ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਮੋਗੇ ਨੂੰ ਜਾਂਦੇ ਆ ਤਾਂ ਮੇਨ ਰੋਡ ਤੇ ਹੀ ਪਿੰਡ ਵਸਿਆ। ਮੇਨ ਰੋਡ ਤੋਂ ਮਸਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਚੰਦ ਪੁਰਾਣਾ, ਵੱਡੇ ਰੋਡ ਤੋਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਅੱਜ ਦੀ ਵੀਡੀਓ 'ਚ ਦੋ ਜਾਨਵਰ ਵਿਖਾਉਣੇ ਆ, ਇੱਕ ਵੈੜ ਵਿਕੀ ਵੀ ਆ। ਨਰਮ ਜਿਹਾ ਬੰਦਾ ਜਿਹਦੇ ਘਰੇ ਵੀਡੀਓ ਬਣਾ ਰਹੇ ਤੁਸੀਂ ਸਾਰੇ ਹੀ ਜਾਣਦੇ ਆ, ਰਛਪਾਲ ਬਾਈ ਦਾ ਨਾਂ, ਛੋਟਾ ਨਾਂ ਪਾਲ, ਸਾਰਿਆਂ ਦੇ ਦੋ ਨਾਂ ਹੁੰਦੇ ਆ ਹਰੇਕ ਭੈਣ ਭਰਾ ਦੇ। ਪਾਲ ਵੀ ਕਹਿ ਲਓ ਭਾਵੇਂ ਰਛਪਾਲ ਕਹਿ ਲਓ, ਸਾਰੇ ਹੀ ਜਾਣਦੇ ਆ। ਜਿਹੜੀ ਮਰਜ਼ੀ ਫਿਰਨੀ ਤੋਂ ਪੁੱਛ ਲਓ, ਅਗਲਾ ਦੱਸ ਦੂਗਾ ਕਿ ਫਲਾਨੀ ਵੀ ਚ ਫਲਾਨਾ ਘਰ ਆ। ਦੋ ਜਾਨਵਰ ਸੇਲ ਆ, ਨਿੱਕੇ ਨਿੱਕੇ ਭਾਅ ਹੋਣਗੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। 80548 80781, 80548 80781।
ਦੋ ਜਾਨਵਰ ਬਾਈ ਦੱਸੋ ਇੱਕ ਦੋ।
ਹਾਂਜੀ, ਦੋ ਆ ਜੀ ਬਾਈ। ਇਹ ਦੂਜਾ ਸੂਆ ਸੂੰਦੀ ਵੀਰੇ।
ਹੂੰ
ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਜਿੰਨੀ ਕੁ ਉਹਨਾਂ ਨੇ ਜਾਣਕਾਰੀ ਦਿੱਤੀ ਉਨੀ ਆਪਾਂ ਦੇ ਦਿੰਦੇ ਆ, ਬਾਕੀ ਆਪਣਾ ਮਾਲ ਵੀ ਖਰੀਦਿਆ, ਠੀਕ ਹੈ ਨਾ।
ਹੂੰ
ਉਹਨਾਂ ਦੱਸਿਆ ਵੀ 19 ਕੁ ਲੀਟਰ ਦੁੱਧ ਦਿੱਤਾ ਹੋਇਆ, ਦੇ ਜੂਗੀ ਆਪਣੇ ਕੋਲੋਂ 18 ਤੋਂ 20 ਮੰਨ ਕੇ ਲੈ ਲਵੇ ਕੋਈ, ਇੰਨਾ ਕੁ ਤਾਂ ਦੁੱਧ ਆਰਾਮ ਨਾਲ ਪਿਆਊਗੀ, ਬਰੀਕੀਆਂ ਵਾਲੀ ਆ।
ਹੂੰ ਇਹਨਾਂ ਕੁ ਚਾਹੀਦਾ ਸਮਾਂ।
ਸਮਾਂ ਬਸ 2 ਲੈ ਜੇ, 3 ਦਿਨ ਲੈ ਜੇ। ਇਹਦੇ ਵੈਸੇ ਸਹੀ ਤਰੀਕ 23 ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ ਕੱਲ੍ਹ ਨੂੰ।
ਠੀਕ ਹੈ,
ਤੇ ਹੁਣ ਉੱਪਰ ਲੈਂਦੀ ਆ ਕਿ ਟਾਈਮ ਸਿਰ ਸੂੰਦੀ ਆ, ਉਹ ਪਰਮਾਤਮਾ ਜਾਣਦਾ ਹਨਾ।
ਉਹ ਮਹਾਰਾਜ ਨੂੰ।
ਗੱਲ ਇਹ ਵੀ ਜਿੰਨੀ ਕੁ ਚੀਜ਼ ਹੋਵੇ ਉਨੀ ਕੁ ਆਪਾਂ ਕਹਿ ਦਿੰਦੇ ਆ।
ਹੂੰ
ਇਹ ਤੇ ਕਹਿਣ ਵਾਲੇ ਤਾਂ ਇੰਨਾ ਐਡਾ ਲੇਵਾ ਵੇਖ ਕੇ ਤਾਂ 30 ਲੀਟਰ ਵੀ ਕਵਾ ਲਓ।
ਹਾਂ
ਵੇਖਿਆ ਯਾਰ ਬਹੁਤ ਵੀਡੀਓ, ਇੰਨਾ ਕੁ ਲੇਵਾ ਹੁੰਦਾ 25 ਲੀਟਰ ਦੁੱਧ ਕਹਿ ਦਿੰਦੇ ਆ ਯਾਰ। ਉਹ ਤੇ ਵੇਖ ਕੇ ਹਾਸਾ ਵੀ ਆਉਂਦਾ, ਗੁੱਸਾ ਵੀ ਆਉਂਦਾ।
ਕਿ ਏਡੀ ਕੁ ਵੈੜ ਆ।
ਹਾਸਾ ਤਾਂ ਆਉਂਦਾ ਵੀ ਇੰਨੀ ਕੁ ਚੀਜ਼ ਆ ਵੀ ਉਹ 25 ਲੀਟਰ ਦੁੱਧ ਕਿੱਥੋਂ ਕੱਢੂਗੀ।
ਹਾਂ
ਗੁੱਸਾ ਆਇਆ ਆਉਂਦਾ ਵੀ ਚੰਗੇ ਬੰਦਿਆਂ ਦਾ ਕੰਮ ਖਰਾਬ ਕਰੀ ਜਾਂਦੇ ਆ, ਅਗਲਾ ਕਿਸੇ ਤੇ ਯਕੀਨ ਨਹੀਂ ਕਰਦਾ ਗਿਆ ਫਿਰ।
ਹਾਂ ਹੂੰ ਸਹੀ ਗੱਲ ਹੈ ਬਾਈ।
ਇਹ ਚੀਜ਼ਾਂ ਐ। ਮਾੜੇ ਲੋਕਾਂ ਨੇ ਇਹ ਕੰਮ ਵਧੀਆ ਸੀ, ਪਰ ਮਾੜੇ ਲੋਕਾਂ ਨੇ ਖਰਾਬ ਕਰਤਾ।
ਖਰਾਬ ਕਰਦਾ, ਇਹ ਤਾਂ ਗੱਲ ਹੈਗੀ ਬਾਈ। ਕੱਢੀਏ ਬਾਹਰ ਨੂੰ। ਦੋਸਤ, ਇਹ ਗੱਲ ਸਹੀ ਆ, ਹਰੇਕ ਕਿੱਤੇ ਹਰੇਕ ਫੀਲਡ 'ਚ ਮਾੜੇ ਬੰਦੇ ਮਾੜੇ ਅਨਸਰ ਹੁੰਦੇ ਹੀ ਆ। ਫਸਲ 'ਚ ਵੀ ਕਾਂਗਿਆਰੀ ਹੁੰਦੀ ਆ ਤੇ ਆਈਂ ਹਰੇਕ ਮਹਿਕਮੇ 'ਚ ਕਿੱਤੇ 'ਚ ਮਾੜੇ ਅਨਸਰ ਵੀ ਹੁੰਦੇ ਆ ਤੇ ਉਹ ਦੂਜਿਆਂ ਦਾ ਵੀ ਅਰਗ ਮਾਰਦੇ ਆ। ਜਿਵੇਂ ਬਾਈ ਨੇ ਕਿਹਾ ਕਿ ਭਾਈ ਇੱਕ ਦਾ ਲੇਵਾ ਹੁੰਦਾ, ਅਗਲਾ 25 ਲੀਟਰ ਕਹਿੰਦਾ ਭੋਲੇ ਜੇ ਮੂੰਹ ਨਾਲ। 25 ਲੀਟਰ ਨੂੰ ਅੰਦਰ ਕਿਹੜਾ ਮੱਛੀ ਮੋਟਰ ਲੱਗੀ ਜਿਹੜੀ ਸੁੱਚ ਨੱਪ ਦੇਣੀ ਆ।
ਗੱਲ ਤਾਂ ਉਹੀ ਆ ਬਈ, ਜਾਨਵਰ ਦਾ ਵੀ ਵੈਤ ਹੁੰਦਾ ਵੀ ਇੰਨੇ ਕੁ ਵੈਤ ਵਾਲਾ ਹੈਗਾ ਏ।
ਹਾਂ ਹਾਂ, ਹੁਣ ਬਾਈ ਨੇ ਇਹਦਾ ਕਿਹਾ।
ਚਲੋ ਆਪਾਂ ਵੀ ਅੰਦਾਜ਼ਾ ਲਾ ਕੇ ਲੈ ਕੇ ਆਉਂਦੇ ਆ, ਪਰ ਝੂਠ ਉਨਾ ਕੁ ਮਾਰੋ ਜਿੰਨਾ ਕੁ ਚੱਲ ਜੇ।
ਹਾਂ ਹਾਂ, ਆ ਜ਼ਮੀਨ ਸਮਾਨ ਦਾ ਨਾ ਫਰਕ ਪਾਓ।
ਫਰਕ ਉਹੀ ਆ ਨਾ
ਹੁਣ ਵਹਿੜਾ ਚੰਗੀ ਆ, ਬਾਈ ਨੇ 18 ਤੋਂ 20 ਦੁੱਧ ਕਿਹਾ, ਇੰਨਾ ਕੁ ਦੁੱਧ ਪਿਆਉਣ ਦਾ ਵੀ ਹੱਕ ਬਣਦਾ।
ਬਈ, ਆਰਾਮ ਨਾਲ ਪਿਆਊ ਇੰਨੇ ਦੁੱਧ ਦੇ।
ਹਾਂ
ਬਾਕੀ ਆਏ ਨਾ ਰੰਗ ਚਮਕ ਬਰੀਕੀ ਵਾਲੀ ਆ, ਕੋਈ ਮੋਟੇ ਪਿੰਡੇ ਦੀ ਨਹੀਂ, ਬਰੀਕੀਆਂ ਵਾਲੀ ਆ ਸਾਰੀ ਇਹ
ਹੂੰ ਹੂੰ ਤੇ ਜੇ ਹੁਣ ਆਪਾਂ ਇਹਨੂੰ ਕਹਿ ਦਈਏ 35 ਲੀਟਰ ਦਿਓ, 35 ਲੀਟਰ।
ਬਈ। ਉਹਦਾ ਵੈਤੀ ਹੈ ਨਹੀਂ 35 ਵਾਲਾ, ਐਵੇਂ ਕਿੱਥੋਂ ਆਖਾਂਗੇ 35 ਕਹਿ ਦਈਏ।
ਹਾਂ ਹਾਂ
ਉਹ ਤਾਂ ਫਿਰ ਕਿਸੇ ਨਾਲ ਧੋਖਾ ਕਰਨਾ।
ਹਾਂ, ਉਹ ਮਾੜੀ ਗੱਲ ਆ।
ਪਰ ਉਹ ਧੋਖਾ ਆਪਾਂ ਕਰਕੇ ਰਾਜੀ ਨਹੀਂ ਕਿਸੇ ਨਾਲ।
18 ਤੋਂ 20 ਕਿਲੋ ਖੁੱਲਾ ਦੁੱਧ ਪਿਆ ਜੂ। ਕੱਲ ਨੂੰ ਦਿਨ ਪੂਰੇ ਹੁੰਦੇ ਆ। ਸੋਹਣਾ ਵੱਡਾ ਹਵਾਨਾ, ਵਲ ਢਿੱਲਾਂ ਸਾਈਡਾਂ 'ਚ ਬਾਕੀ ਆ। ਇੰਨੀ ਕੁ ਵਲ ਢਿੱਲ ਤਾਂ ਇਹ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਬਾਕੀ ਹੋ ਸਕਦਾ ਕੱਲ ਨੂੰ ਸੂਪੇ, ਪਰਸੋਂ ਸੂਪੇ, ਰਾਤ ਨੂੰ ਸੂਪੇ, ਵੈੜ ਤਿਆਰੀਆਂ 'ਚ ਹੀ ਆ। ਐ ਨਹੀਂ ਹੋਊਗਾ ਕਿ ਹਫਤਾ ਲੈ ਜੂ, ਹਫਤਾ ਸੂ ਨਾ, ਇੰਨੇ ਟਾਈਮ ਵਾਲਾ ਕੰਮ ਨਹੀਂ।
ਨਹੀਂ ਨਹੀਂ
ਇਹ ਤਾਂ ਡੰਗ ਦਿਹਾੜੀ ਆ। ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਸੂਪੇ।
ਬਈ, ਆਪਾਂ 18 20 ਕਹਿੰਦੇ, ਹੋ ਸਕਦਾ ਵੈੜ 25 ਵੀ ਪਿਆ ਜਾਵੇ, ਪਰ ਉਹ ਅਗਲੇ ਦੀ ਸੇਵਾ ਤੇ ਆਪਾਂ ਕਹਿੰਦੇ ਨਹੀਂ ਕਿ ਵੀ 25 ਪਿਆਊਗੀ, ਹਨਾ? ਆਪਾਂ ਉਸ ਹਿਸਾਬ ਨਾਲ ਹੀ ਆ।
ਸਹੀ ਆ। ਜਾਇਜ਼ ਹੀ ਕੀਮਤ ਬਾਈ?
ਜਮਾ ਲੈਣ ਦੇਣਾ 60,000 ਰੁਪਏ ਚੋਂ 100 ਰੁਪਏ ਛੋਟ ਕਰਾਂਗੇ।
ਵਾਹ ਤੇਰੇ। ਦੋਸਤੋ, ਜਮਾਂ ਜਾਇਜ਼ ਡਿਮਾਂਡ 60 ਚੋਂ ਬਾਈ ਕਹਿੰਦਾ 100 ਦਾ ਨੋਟ ਛੱਡ ਦੂੰ। ਉਹ ਕੋਈ ਗੱਲ ਨਹੀਂ, 100 ਦੀ ਛੱਡੋ, 200 ਵੀ ਛੱਡ ਦੂੰ, ਪਰ ਭਾਅ ਜਾਇਜ਼ ਆ ਜਮਾਂ 60,000, ਕੋਈ ਬਾਹਲਾ ਮੁੱਲ ਨਹੀਂ। ਵੱਛੀ ਦੂਜਾ ਸੂਆ, 5-7 ਸੂਏ ਕਰਮਾਂ ਵਾਲੀ, ਵਧੀਆ ਦੁੱਧ ਪਿਆ ਜੂ, ਨਾਲੇ ਦੁੱਧ ਹੋਊ ਵੀ ਫੈਟ ਵਾਲਾ ਗਾਂ।
ਐ ਨਹੀਂ ਵੀ ਨਿੱਕੀ ਜਿਹੀ ਆ ਕੇ ਨਿਕਲੂਗੀ, ਇੱਥੇ ਆਊਗਾ ਬੰਦਾ ਵੀ ਛੋਟੀ ਜਿਹੀ ਨਿਕਲ ਆਊਗੀ, ਉਹ ਚੀਜ਼ ਨਾ ਹੋਊਗੀ।
ਫੈਟ ਫੁੱਲ ਚੰਗੀ ਆ ਯਾਰ, ਤੁਹਾਨੂੰ ਪਤਾ ਹੀ ਆ ਜਿੰਨੀ ਕੁ ਚੀਜ਼ ਹੁੰਦੀ ਆਪਾਂ ਉਨੀ ਕੁ ਕਹਿੰਦੇ ਆ। ਪੂਰੀ ਚੰਗੀ ਵੱਛੀ ਆ, ਮੁੱਲ ਜਾਇਜ਼ ਆ 60,000, ਕਿਉਂਕਿ ਇਦੂੰ ਘੱਟ ਤਾਂ ਇੰਨੇ ਦੁੱਧ ਵਾਲੀ ਮਿਲਣੀ ਨਹੀਂ।
ਹਾਂਜੀ ਵੀਰੇ, ਇਹ ਘੱਟ ਹੁਣ
2 ਨੰਬਰ ਤੇ ਆ ਜਾ। ਉਹ ਭਾਵੇਂ ਕੋਈ ਕਹਿ ਦੇਵੇ 35 ਲੀਟਰ ਦੇ ਹੋਊਗੀ।
ਕਹਿਣ ਨੂੰ ਤਾਂ ਭਾਵੇਂ ਮੈਥੋਂ ਕੋਲ ਮੈਂ ਕਹਿ ਦੇਣਾ ਵੀ, ਪਰ ਉਹਨਾਂ ਵੈਤੀ ਹੈ ਨਹੀਂ, ਉਹਨੇ ਦੇਣਾ ਹੀ ਨਹੀਂ ਗਾ।
ਹਾਂ ਹਾਂ
ਆਪਾਂ ਕਹੀ ਜਾਈਏ ਜੇ ਇਹਨੂੰ ਆਪਾਂ ਕਹਿ ਦਈਏ 20 ਕਿਲੋ, ਇਹਨੇ 20 ਕਿਲੋ ਨਹੀਂ ਦੇਣਾ। ਮੈਂ ਤੈਨੂੰ ਇਹ ਵੀ ਜਿੰਨਾ ਇਹਦਾ ਵੈਤਾ ਉਨਾ ਹੀ ਦੇਊਗੀ, ਉਨਾ ਹੀ ਆਪਾਂ ਕਵਾਂਗੇ।
ਹਾਂ, ਸਹੀ ਗੱਲ ਆ ਬਾਈ। ਦੱਸੀਏ ਇਹਦੇ ਬਾਰੇ।
ਇਹ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਹੋਏ ਨੇ 5 ਜਾਂ 6 ਦਿਨ ਹੋ ਗਏ ਹੋਣੇ ਆ।
ਠੀਕ ਹੈ,
ਇਸ ਟਾਈਮ ਇਹਦੇ ਥੱਲੇ 11, 11, 11.5 ਕਿਲੋ ਤਿਆਰ ਆ।
ਜਿਹੜਾ ਚੋ ਲੈਣਾ।
ਜਿਹੜਾ ਚੋ ਲੈਣਾ ਹੁਣ ਭਾਵੇਂ ਦੋ ਡੰਗ ਆ ਕੇ ਚੋ ਲਓ ਮੇਰੇ ਕੋਲ, ਤਸੱਲੀ ਕਰਕੇ ਲੈ ਕੇ ਜਾਵੇ ਜਿਹਨੇ ਵੀ ਸੌਦਾ ਕਰਨਾ।
ਹੂੰ ਹੂੰ
ਦੁੱਧ ਦੇ ਪਿਆ ਜੇ ਇਹ 2-3 ਕਿਲੋ ਹੋਰ ਵਾਜੂ, ਇਹ 14 ਵੀ ਪੈ ਸਕਦੀ, 15 ਵੀ ਤੇ 13 ਵੀ ਰਹਿ ਸਕਦੀ ਆ। ਬੰਦਾ ਆਪਦਾ ਉਸ ਹਿਸਾਬ ਨਾਲ ਵੇਖ ਲਵੇ।
ਹਾਂ ਹੂੰ।
ਤੇ ਸੀਲ ਸਾਊ ਦੀ ਜਿਹੜੀ ਫੁੱਲ ਗਰੰਟੀ ਆ।
ਲਓ ਜੀ, ਆਮ ਕਹਿੰਦੇ ਪਹਿਲਣ ਗਰਮ ਹੁੰਦੀ ਆ, ਫੁੱਲ ਸੀਲ ਆ।
ਹਾਂ ਵੀਰੇ, ਧਾਰਾਂ ਵੇਖ ਤੂੰ ਆਈ ਮਜ਼ਾ,
ਲਓ ਜੀ, ਚਵਾਈ ਮੋਟੀ ਧਾਰ ਆ ਜਮਾ।
ਕੋਈ ਐ ਨੀ ਗਾ ਵੀ ਲੱਤਾਂ ਛੜਾ ਮਾਰੂਗੀ।
ਚਵਾਈ ਦੀ ਓਕੇ ਰਿਪੋਰਟ ਆ ਜਮਾ, ਬਿਨਾਂ ਰੱਸੀ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਅਗਲਾ ਬੰਦਾ ਚੋਲੇ, ਬੁੜੀ ਚੋਲੇ, ਬੇਫਿਕਰ ਹੋ ਕੇ।
ਮਗਰ ਇਹਦੇ ਵੱਛਾ।
ਮਗਰ ਇਹਦੇ ਵੱਛਾ।
ਹਾਂ
10 ਤੋਂ 10.5 ਕਿਲੋ ਜਿਹੜਾ ਦੁੱਧ ਚੋ ਲੈਣਾ, ਭਾਂਡੇ 'ਚ ਪਾ ਕੇ ਮਿਣ ਲੈਣਾ, ਉਹ ਰੈਡੀ ਆ।
ਵੀਰੇ, ਹੋ ਸਕਦਾ ਦੁੱਧ 11.5 12 ਹੀ ਹੋਵੇ, ਮੇਰੇ ਕੋਲੋਂ ਭਾਵੇਂ 10 ਕਹਿ ਕੇ ਮਾਂ ਦਾ ਸੌਦਾ ਕਰ ਲੈ।
ਲਓ ਜੀ, ਬਾਈ ਕਹਿੰਦਾ ਹੋ ਸਕਦਾ 11 ਨਿਕਲ ਜੇ, 12 ਨਿਕਲ ਜੇ, ਤੁਸੀਂ 10 ਮੰਨ ਕੇ ਸੌਦਾ ਕਰਨਾ। ਉਹਨਾਂ ਕੰਡੇ ਤੇ ਜੋ ਖੜੋ ਨੈਟ ਤਿਆਰ ਆਊ, 2-3 ਕਿਲੋ ਦੁੱਧ ਨਾਰਮਲ ਹੀ ਵਾਜੂ ਇਹਨਾਂ ਤਾਂ।
ਐ ਨਹੀਂ ਵੀ ਮਸਾਂ ਤੁਰੂਗੀ ਜਾਂ ਇਹ, ਹਾਂ ਉਹ ਚੀਜ਼ ਹੈ ਨਹੀਂ, ਪਰ ਜਰਸੀ ਚ ਪੈਂਦਾ ਕਰਕੇ ਸਰੀਰ ਦੇ ਪਤਲੇ ਦੀ ਆ।
ਹਾਂ, ਵੈੜ ਚੰਗੀ ਹੈ, ਦੁੱਧ 14 15 14 15 ਇੱਥੇ ਨਾਰਮਲ ਪਿਆ ਜੂ, ਹੋ ਸਕਦਾ 13 ਰਹਿ ਜੇ। ਅੱਜ 10 11 ਕਿਲੋ ਕੰਡੇ ਵਾਲਾ ਰੈਡੀ ਆ, 2 ਕਿਲੋ 3 ਤਾਂ ਆਰਾਮ ਨਾਲ ਹੀ ਵੱਧ ਜਾਣਾ। ਤੇ ਜੇ ਕਿਸੇ ਨੇ ਪਾਉਣਾ ਕੁਛ ਨਹੀਂ, ਗੁਆਂਢੀ ਅਗਲਾ ਆਪਦੀ ਗਾਂ ਨੂੰ ਫੀਡ ਪਾਈ ਜਾਵੇ ਤੇ ਤੁਸੀਂ ਕਹੋ ਕਿ ਸਾਡੀ ਗਾਂ ਬਾਲਟੀ ਦੁੱਧ ਹੀ ਭਰ ਦੇ, ਫੇਰ ਤਾਂ ਇਹਨੇ ਭਰਨੀ ਨਹੀਂ।
ਉਹ ਜਿੱਦੀ ਕੁ ਚੀਜ਼ ਆਪਾਂ ਤੁਹਾਨੂੰ ਉਹਦੇ ਉਸੇ ਹਿਸਾਬ ਨਾਲ ਹੀ ਆਪਣਾ ਮੁੱਲ ਆ।
ਕਿੰਨੇ ਦੀ?
ਇਹ ਵੀਰੇ 47,000 ਚੋਂ 100 ਰੁਪਏ ਛੋੜ ਦੂੰ ਤੋਕੜਾਂ ਵਾਲੇ ਭਾਅ ਚ ਅੱਜ।
ਤੋਕੜਾਂ ਵਾਲਾ ਹੀ ਭਾ। ਲਓ ਜੀ, 40 ਤੇ 7 47,000 ਦੀ। ਅੱਜ ਕੱਲ 45 40 ਦੀ ਤੋਕੜ ਮਿਲਦੀ ਆ ਤੇ ਇਹਦਾ ਮੁੱਲ 47। ਸੱਜਰ ਆ ਇਹ, ਪਹਿਲਣ ਆ, 10-11 ਕਿਲੋ ਦੁੱਧ ਤਿਆਰ ਆ ਜਿਹੜਾ ਚੋ ਕੇ ਲੈ ਜਾਣਾ।
ਸੀਲ ਸਾਊ ਦੀ ਗਾਰੰਟੀ ਆ ਆਪਣੀ।
ਸੀਲ ਸਾਊ ਦੀ ਗਾਰੰਟੀ ਆ, ਚਵਾਈ ਦੀ ਗਾਰੰਟੀ। ਉਹ ਧਾਰਾਂ ਤੁਹਾਨੂੰ ਮਾਰ ਕੇ ਵਿਖਾ ਹੀ ਦਿੱਤੀਆਂ। ਬਾਕੀ ਤੁਸੀਂ ਵੀ ਆ ਜਿਓ, ਆ ਕੇ ਚੋ ਲਿਓ, ਤੜਕੇ ਵੀ ਚੋ ਲਿਓ, ਭਾਵੇਂ ਆਥਣੇ ਚੋ ਲਿਓ। ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ। ਮੇਨ ਗੱਲ ਆ ਭਾਅ ਦੀ। ਦੁੱਧ ਵਾਲੀ ਤਾਂ ਵਹਿੜ ਇੰਨੇ ਦੁੱਧ ਵਾਲੀ ਹੋਰ ਕਿਤੋਂ ਵੀ ਮਿਲ ਜੂ, ਪਰ 50 55 ਦੀ ਆਵਾਜ਼ ਦੇਊ ਅਗਲਾ। ਬਾਈ ਕਹਿੰਦਾ 47 ਦੀ ਦੇ ਦਿਆਂਗੇ, ਇੱਕ ਨੰਬਰ 60 ਦੀ।
ਮੈਂ ਕਹਿੰਦਾ ਮੇਰੇ ਘਰੋਂ ਦੋ ਟਾਈਮ ਛੱਡ ਕੇ ਚਾਰ ਡੰਗ ਚੋ ਕੇ ਲੈ ਕੇ ਜਾਵੇ, ਆਪਾਂ ਤਾਂ ਇਹ ਕਹਿੰਦੇ ਆ ਚੋ ਕੇ ਲੈ ਕੇ ਆਵੇ, ਮੇਰੇ ਕੋਲੇ ਆਵੇ ਪਰ ਇੱਥੇ।
ਨਹੀਂ ਸਹੀ ਆ।
ਹਾਂ,
ਦੋਸਤੋ, ਜਿਹੜਾ ਇਮਾਨਦਾਰ ਬੰਦਾ ਹੁੰਦਾ, ਜਿੰਨੀ ਕੁ ਚੀਜ਼ ਦੱਸੀ ਹੁੰਦੀ ਆ ਉਨੀ ਤਿਆਰ ਹੁੰਦੀ ਆ। ਉਹੀ ਅਗਲਾ ਕਹਿੰਦਾ ਕਿ ਮੇਰੇ ਘਰੇ ਆਓ, ਆ ਕੇ ਚੋ। ਨਹੀਂ ਜੇ ਕੋਈ 19 21 ਵਾਲਾ ਹੁੰਦਾ, ਝੂਠ ਤਫਾਨ ਵਾਲਾ, ਦੁੱਧ 10 ਕਿਲੋ ਹੋਵੇ ਤੇ 16 ਕਿਲੋ ਕਹਿਣ ਵਾਲਾ ਹੋਵੇ, ਉਹ ਅਗਲਾ ਕਹਿੰਦਾ ਕੋਈ ਗੱਲ ਨਹੀਂ ਬਾਈ, ਆਨਲਾਈਨ ਹੀ ਭੇਜ ਦੂੰ ਮੈਂ।
ਉਹੀ ਤੇ ਆਨਲਾਈਨ ਚ ਆਹੀ ਤਾਂ ਠੱਗੀਆਂ ਪਈਆਂ ਕਰਕੇ ਅਗਲਾ ਸਾਰਿਆਂ ਤੇ ਵਿਸ਼ਵਾਸ ਨਹੀਂ ਕਰਦਾ ਬਈ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਜਦੋਂ ਪੈਸੇ ਦੇਣੇ ਆ ਬਈ ਅਗਲੇ ਦੇ ਘਰੇ ਟਣਕਾ ਕੇ ਲਓ।
ਹਾਂ, ਟਣਕਾ ਕੇ ਲਓ, ਇਹ ਤਾਂ ਗੱਲ ਹੈਗੀ। ਜਦੋਂ ਘੁਮਿਆਰ ਭਾਂਡਾ ਬਣਾਉਂਦਾ ਨਾ, ਉਹ ਵੀ ਠੋਕਰ ਮਾਰ ਕੇ ਵੇਂਹਦਾ ਕਿ ਪੱਕ ਗਿਆ। ਤੇ ਤੁਸੀਂ ਵੀ ਪੈਸੇ ਲਾਉਣੇ ਆ, ਚੋ ਕੇ ਲਿਜਾਓ, ਤਸੱਲੀ ਕਰਕੇ ਲਿਜਾਓ, ਕੋਈ ਫਿਕਰ ਨਾ ਫਾਕਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।